ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 5-7 ਝੋਟੀਆਂ, ਤੋਕੜਾਂ, ਗੱਬਣਾ ਤੇ ਸੱਜਰਾਂ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਹੀ ਚਾਹੀਦੀ ਆ ਬਾਈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ, ਠੀਕ ਠਾਕ ਜੀ।
ਹੋਰ ਠੀਕ ਠਾਕ ਹੋ? ਵਿੱਚ ਪਾ ਦੇ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਿਆਂਦੇ ਕੱਢ ਕੱਢ ਕੇ ਨਗੀਨੇ ਵੱਡੇ ਵੱਡੇ।
ਮੈਂ ਨਾ ਵੀਰ ਜੀ ਅੱਜ ਤੇ ਵੱਡੀ ਤੋਂ ਵੱਡੀ ਜਿਹਨੂੰ ਕਹਿ ਦਿੰਦੇ ਆਪਾਂ ਦੁੱਧ ਦੇ ਡਰਮ ਤੇ ਨੀਲੀ ਰਾਵੀ ਤੋਹਫਾ ਹੀ ਲਿਆਂਦਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਮਾਲ ਤੇ ਵੀਰ ਜੀ ਇਕੱਠਾ ਕਰੀਦਾ ਵਾ, ਕੱਲ ਵੀ ਮੈਂ ਇਕੱਠਾ ਕੀਤਾ ਸੀ ਮਾਲ ਤੇ ਕੋਈ ਵੀਰ ਭਰਾ ਵੇਚਣ ਵਾਲਾ ਫਿਰ ਬਦੋ ਬਦੀ ਲੈ ਗਿਆ।
ਤੇ ਅੱਛਾ ਜੀ।
ਤੇ ਮਾਲ ਭਾਅ ਨਾ ਹੁੰਦਾ, ਤੁਹਾਨੂੰ ਪਤਾ ਫਿਰ ਹਰ ਕੋਈ ਗਾਹਕ ਪੈਂਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਵੀਰ ਭਰਾ ਸਗੋਂ ਫੋਨ ਵੀ ਬੜੇ ਜਾਣੇ ਕਰਨ ਦਾ ਵੀਰ ਜੀ ਵੀਡੀਓ ਲੇਟ ਹੋ ਗਈ ਹੈ।
ਅੱਛਾ ਜੀ,
ਉਹਨਾਂ ਨੂੰ ਫਿਰ ਦੋ ਕੁ ਬੰਦਿਆਂ ਨੂੰ ਸਗੋਂ WhatsApp ਤੇ ਮੰਨ ਲਓ ਵੀਡੀਓ ਪਾ ਕੇ ਉੱਥੋਂ ਬਾਹਰੇ ਬਾਰੀ ਦੇਤਾ ਮਾਲ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਵੇਖੇ ਨਾ ਪਾਇਆ ਤੇ ਅੱਜ ਆਪਾਂ ਮਾਲ ਇਕੱਠਾ ਕੀਤਾ ਵੀਡੀਓ ਵਾਸਤੇ।
ਚਲੋ ਵਿਕੇ ਨਾ ਭਾਅ ਵਾ। ਅੱਛਾ ਜੀ, ਬਾਈ ਨੰਬਰ ਬੋਲ ਦੀਂ ਆਪਣਾ ਕਰਾਂ।
ਨੰਬਰ ਵੀਰ ਜੀ ਬੋਲਦਾ ਜੇ ਆਪਾਂ 981445 ਤੇ 618।
ਠੀਕ ਹੈ ਜੀ। ਤੇ ਕਰੀਏ ਸ਼ੁਰੂ ਅੱਜ ਜੀ? ਆ ਵੈੜ ਤੋਂ ਕਰੀਏ।
ਹਾਂਜੀ ਭਾਜੀ, ਆ ਵੈੜ ਤੋਂ ਕਰ ਲਈਏ ਵੀਰ ਜੀ।
ਦੱਸਿਓ ਹਾਂ ਵੈੜ ਦੇ ਬਾਰੇ, ਕਿੰਨਵਾਂ ਇਹਨੇ ਸੂਆ ਸੂਣਾ ਤੇ ਕੀ ਇਹਦਾ ਹਿਸਾਬ ਕਿਤਾਬ ਜੀ?
ਇਹਨੇ ਵੀਰ ਜੀ ਐਰਕੀ ਮੰਨ ਲਓ ਵੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਅੱਵਲ ਤੇ ਦੂਜੇ ਹੀ ਆ ਵੈੜ। ਪਹਿਲੇ ਸੂਏ ਵੀਰ ਜੀ ਇਹਨੇ ਕੋਈ 26 ਲੀਟਰ ਦੁੱਧ ਦਿੱਤਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਐਰਕੀ ਇਹਦੇ ਕੋਲ ਮੰਨ ਲਓ ਵੀ 28 ਦੇ ਦੇ 30 ਦੇ ਦੇ ਦੁੱਧ ਦੀ ਉਮੀਦ ਆ।
ਅੱਛਾ ਜੀ,
ਇਹਨੂੰ ਲੱਗ ਜਾਣਾ ਜੇ 8ਵਾਂ ਮਹੀਨਾ ਮੰਨ ਲਓ ਵੀ ਇਹ 25 ਤਰੀਕ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, 8ਵੇਂ ਤੋਂ 9ਵਾਂ ਲੱਗ ਜਾਣਾ ਮੇਰੇ ਖਿਆਲ ਨਾਲ।
ਕੱਦ ਬਾਈ ਬਹੁਤ ਤਗੜਾ ਵੈੜ ਦਾ ਨਾ।
ਹਾਂਜੀ,
ਲਓ ਬਾਈ ਜੀ, ਫਾਰਮ ਵਾਲੀ ਵੈੜ ਜੇ।
ਨਹੀਂ ਵੀਰ ਜੀ 8ਵਾਂ ਅੱਜ। ਹਾਂਜੀ, ਮੰਨ ਲਓ ਵੀ ਡੇਢ ਕੁ ਮਹੀਨਾ ਤਕਰੀਬਨ ਰਹਿੰਦਾ ਵਾ ਇਹਦਾ ਸੂਣ ਚ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਤੁਸੀਂ ਕਰੋ ਚੈੱਕ, ਫਾਰਮ ਵਾਲੀ ਵੈੜ ਆ।
ਮੈਂ ਨਾ ਅੱਜ ਵੀਰ ਜੀ ਸੂਈ ਆ, ਵੈੜ ਹੋਵੇ ਤਾਂ 2 ਲੱਖ ਰੁਪਏ ਦੀ ਵੈੜ ਹੈ ਜਿੱਡੀ ਵੱਡੀ ਆ।
ਤੇ ਪਹਿਲੇ ਸੂਏ ਜਿਹੜਾ 26 ਲੀਟਰ ਇਹਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜਾ 8ਵਾਂ ਮਹੀਨਾ ਇਹਨੂੰ 25 ਤਰੀਕ ਨੂੰ ਲੱਗ ਜਾਣਾ ਵਾ।
ਹਾਂਜੀ, ਦੂਜੇ ਸੂਏ ਐਰਕੀ ਵੀਰ ਜੀ ਦੁੱਧ।
ਤੇ ਕਰੋ ਚੈੱਕ, ਬਾਕੀ ਚੰਗੀ ਬਰੀਡ ਦੀ ਆ।
ਮੈਂ ਨਾ ਬੰਦੇ ਦੇ ਸਿਰ ਜਿੱਡੀ ਉੱਚੀ ਹੈ ਵੀਰ ਜੀ, ਮੱਝਾਂ ਦੇ ਆਖਿਆ ਬੰਦੇ ਦੇ ਸਿਰ ਜਿੱਡੀਆਂ ਦੇਖੋ ਵੈੜ ਹੀ ਕਿੱਥੇ ਜਾਂਦੇ ਆ ਕਰਨ ਵਜਣ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਸ਼ੌਕੀਨ ਵੈੜ ਆ, ਕਰੋ ਚੈੱਕ, ਬਿਊਟੀ ਬਾਟੀ ਬਹੁਤ ਹੀ ਜ਼ਿਆਦਾ ਵਾ। ਤੇ ਤੋਰਾ ਤਾਰਾ ਵੀ ਐਨ ਨੁੱਕਰੀ ਘੋੜੀ ਵਾਂਗੂ ਹੁੰਦੀ ਆ।
ਜੰਮੀ ਬੜੀ।
ਆਹ ਰੇਲ ਗੱਡੀ ਦਾ ਡੱਬਾ ਹੀ ਆ ਕੇ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਤੁਹਾਨੂੰ ਥਣ ਭਾਂਡਾ ਤੇ ਮਿਲਕ ਵੈਨ ਦਿਖਾਉਂਦੇ ਆ, ਬੜੀ ਮੋਟੀ ਲੱਗੀ ਆ।
ਤੇ ਵੀਰ ਜੀ ਐ ਪੂਰੀ ਠੰਡੀ ਧੀਰੀ ਆ ਇਸ ਟਾਈਮ ਤੇ, ਮੰਨ ਲਓ ਵੀ ਕੈਮਰੇ ਤੇ ਕਰਕੇ ਡਰਨ ਹੀ ਆ, ਤੇ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੰਨ ਲਓ ਆਪਣੀ ਤਸੱਲੀ ਕਰੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ। ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਅੱਜ ਵੈੜ ਸੂਈ ਹੋਵੇ ਤੁਹਾਨੂੰ ਦੱਸਿਆ ਵੀ 2 ਲੱਖ ਰੁਪਏ ਦੀ ਪੂਰੀ ਵੈੜ ਆ, ਮੁੱਲ ਜੋ ਮਰਜ਼ੀ ਬੰਦਾ ਕਰਦਾ ਰਵੇ।
ਹਾਂਜੀ। ਅੱਛਾ ਜੀ,
ਤੇ ਆਪਾਂ ਚਲੋ ਹੁਣ ਭਾਅ ਨਾਲ ਲਈਏ, ਭਾਅ ਨਾਲ ਦੇ ਦੇਣੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਇਹਦਾ ਮੁੱਲ ਵੀਰ ਜੀ ਭਾਵੇਂ ਕਰ ਲਓ 90 95 ਜਿੰਨਾ ਮਰਜ਼ੀ। ਇਹ ਲਾਸਟ ਹਾਂ ਨਾ ਜੈਸ ਨੋ ਜਿਹੜੀ ਆ 200 ਰੁਪਏ ਛੋਟ ਵਾਲੀ ਗੱਲ, 75,000 ਦੀ ਵੈੜ ਦੇਣੀ ਆ ਇਸ ਟਾਈਮ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 75,000 ਚ ਚੰਗੇ ਤਕੜੇ ਕੱਦ ਕਾਠ ਦੀ ਮਾਲਕਣ ਆ ਵੈੜ।
ਮੈਂ ਨਾ ਵੀਰ ਜੀ 2 ਲੱਖ ਰੁਪਏ ਦੀ ਵੈੜ ਜਿੱਥੇ ਮਰਜ਼ੀ ਕੋਈ ਖਿਲਾਰ ਕੇ ਲਲਕਾਰ ਕੇ ਵੇਚ ਲੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ 5.5 ਫੁੱਟ ਦੇ ਲਾਗੇ ਬੰਨੇ ਮੇਰਾ ਨਾਲ ਹਾਈਟ ਹੋਣੀ ਇਹਦੀ।
ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਇਹ ਮੈਂ ਦੇ ਬਾਰੇ।
ਇਹ ਵੀਰ ਜੀ ਸੂਈ ਨੂੰ ਆਪਾਂ ਨਹੀਂ ਕੁਝ ਕਹਿ ਸਕਦੇ ਕਿੰਨਾ ਟਾਈਮ ਆ ਸੂਈ ਨੂੰ ਹੋਇਆ ਹੋਵੇ।
ਅੱਛਾ ਜੀ,
ਤੇ ਅੱਜ ਮੰਨ ਲਓ ਵੀ ਮਹੀਂ ਬੋਲੀ ਆ ਤੇ ਨਾਲੇ ਜੇ ਕਿਤੇ ਨੇ ਕੋਈ ਵੀਰ ਭਰਾ ਖੜ ਕੇ ਦਾ ਆਪਣੇ ਘਰ ਟੀਕਾ ਲਵਾ ਸਕਦਾ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਸੱਜਰ ਨੇ ਦੁੱਧ ਉਹ ਕਹਿੰਦੇ ਵੀ ਅਸੀਂ ਇਹਦੇ ਥੱਲੋਂ 20-22 ਲੀਟਰ ਚੋਇਆ ਤੇ 2,75,000 ਦੀ ਵੀਰ ਜੀ ਇਹ ਮੱਝ ਆਈ ਆ, 22 ਲੀਟਰ ਦੁੱਧ ਬਣਾ ਕੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਸੂਆ ਇਹ ਮਤਲਬ ਕਿੰਨਾ ਸੂਈ ਏ?
ਇਹ ਵੀਰ ਜੀ ਸੂਏ ਮੈਂ ਨਾ ਕਹਿ ਦੱਸਦਾ ਆਪਾਂ ਵੀ ਕੁਝ ਕਹਿ ਨਹੀਂ ਸਕਦੇ ਇਹਨੂੰ, 2 ਮਹੀਨੇ 4 ਮਹੀਨੇ 6 ਮਹੀਨੇ ਮੰਨ ਲਓ ਦੂਜਾ ਸੂਈ ਆ, ਤੀਜੇ ਨੂੰ ਗਾਂ ਆਪਣੇ ਮੰਨ ਲਓ ਤਿਆਰ ਹੋ ਜੂਗੀ ਗਾਂ ਨੂੰ।
ਨਹੀਂ ਨਹੀਂ, ਕਿੰਨਵਾਂ ਸੂਆ ਸੂਈ ਹੈ ਮਤਲਬ?
ਇਸ ਟਾਈਮ ਤੇ ਵੀਰ ਜੀ 8 ਲੀਟਰ ਦੁੱਧ ਆਪਾਂ ਹੋਊਗਾ 9 ਲੀਟਰ, ਆਪਾਂ 8 ਲੀਟਰ ਕਰਕੇ ਦੇਣੀ ਹੈ।
ਅੱਛਾ ਅੱਛਾ ਜੀ,
ਤੇ ਕੱਦ ਵਜਨ ਵੇਖੋ ਮਹੀਂ ਦਾ ਤੇ ਥਣ ਭਾਂਡਾ ਵੇਖ ਕੇ ਅੰਦਾਜ਼ਾ ਲਾ ਲੈਣਾ ਕਿਸੇ ਵੀਰ ਭਰਾ ਨੇ ਵੀ ਦੁੱਧ ਦਿੱਤਾ ਕਿ ਨਹੀਂ ਦਿੱਤਾ ਇਹਨੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕਰੋ face quality check, Z black ਆ ਗਈ ਆ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਤਗੜੀ ਆ।
ਵੇਖੋ ਲੇਵਾ ਵੇਖੋ ਵੀਰ ਜੀ ਥੱਲੇ
ਕਰੋ ਜੀ ਚੈੱਕ ਥੱਲੇੋਂ ਥਣ ਭਾਂਡਾ।
ਹਨਾ। ਵੀਰ ਹੋਣੀ ਕਹਿੰਦੇ 20-22 ਲੀਟਰ ਦੁੱਧ ਸੀਗਾ ਜਿੱਦਣ।
ਅੱਛਾ ਜੀ,
ਤੇ
ਲਓ ਜੀ, ਕਰੋ ਚੈੱਕ, ਐਨ ਪੰਡਾਂ ਪਈਆਂ ਬਾਕੀ ਕਰਮਾਂ ਵਾਲੀ ਨੇ। ਤੇ ਇਸ ਟਾਈਮ ਜਿਹੜਾ ਮੌਕੇ ਤੇ 8-9 ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਥਣ ਥੁਣ ਵੀ ਬੜਾ ਚੰਗਾ ਲੱਗਾ।
ਵੀਰ ਜੀ ਬਾਹਰ ਆ ਵੀਰ, ਤੇ ਉਹਨੇ ਆਪਣੇ ਮੰਨ ਲਓ ਵੀ ਘਰੇ ਉਹਦੇ ਫਾਦਰ ਸਾਹਿਬ ਨੇ ਇੱਕੋ ਹੀ ਮਹੀਂ ਰੱਖੀ ਆ ਤੇ ਉਹਨੇ ਬਾਹਰੋਂ ਹੀ ਮੇਰੇ ਨਾਲ ਸੌਦਾ ਕਰਕੇ ਤੇ ਉਹ ਮੇਰੇ ਕੋਲ ਵੱਡੀ ਮਹੀਂ ਲੈ ਗਿਆ ਵਾ ਤੇ ਇਹ ਦੇਤੀ ਇਹ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੀ ਬਣੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਉਹ ਕਹਿੰਦੇ ਵੀ ਇੱਕ ਹੀ ਮਹੀਂ ਅਸੀਂ ਰੱਖਦੇ ਨੇ, ਰੱਖਦੇ ਪੂਰੇ ਰਿਕਾਰਡ ਵਾਲੀ ਆ।
ਤੇ ਮਿਲਕ ਵੈਨ ਇੱਧਰਲੀ ਸਾਈਡ ਤੋਂ ਬਾਈ ਜੀ ਦਿਖਾਇਓ ਇਹਨੂੰ।
ਖਿੱਚੀ ਮੜੀ ਐ। ਮੈਂ ਖਿੱਚ।
ਆ ਕਰਿਓ ਬਾਈ ਅਣ ਮਾੜਾ ਜਿਹਾ ਇਹਨੂੰ, ਆਹ ਦਿਖਾਇਓ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾਈਏ ਤੇ ਮਿਲਕ ਵੈਨ ਦਿਖਾਈਏ, ਪੂਰੀ ਚੰਗੀ ਲੱਗੀ ਆ।
ਇੱਧਰ ਚਾਨਣੇ ਕਰ ਲਓ, ਚਾਨਣੇ ਕਰ ਲਓ। ਚੱਲ ਇੱਧਰ ਰੱਖੋ ਭਾਈ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਾਕੀ ਨਾਲਾਂ ਨੂਲਾਂ ਵੀ ਆ ਗਈਆਂ ਹਵਾਨੇ ਤੇ ਚੰਗੀਆਂ।
ਮੈਂ ਨਾ ਲੇਖਾ ਹੀ ਕੋਈ ਨਹੀਂ ਤੇ ਜਿੱਦਣ ਕਦੇ ਸੱਜਰ ਹੋਊਗੀ ਵੀਰ ਜੀ ਥੱਲਿਓਂ ਮੈਂ ਨਾ ਵੇਖਣ ਨਹੀਂ ਦਿੰਦੀ ਹੋਣੀ ਕਿਸੇ ਨੂੰ, ਕੰਬਲ ਪਾ ਪਾ ਢੱਕਣੀ ਪੈਂਦੀ ਹੋਊਗੀ ਜੇ ਹਿਸਾਬ ਨਾਲ ਥਣ ਚੱਡਾ ਲੱਗਾ।
ਠੀਕ ਹੈ, ਠੀਕ ਹੈ ਜੀ, ਠੀਕ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਰ ਇੱਕ ਰਾਂ।
ਸਾਨੂੰ ਖਿੱਚ ਦੇ।
ਪੂਰੇ ਰਿਕਾਰਡ ਵਾਲੀ ਮਹੀਂ ਹੈਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜੋਰ ਯਾਰ ਵੀ ਪੂਰਾ ਵੈਨ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਆਪਾਂ ਨਾ ਤੇ ਮੈਂ ਕਦੀ ਉਧਰਲੇ ਪਾਸੇ ਡੰਗਰ ਦਿੱਤਾ ਹੀ ਆ ਤੇ ਨਾ ਕਹਿੰਦੇ ਨਾ ਹੀ ਲੈਣਾ ਚਾਹੀਦਾ, ਪਰ ਫਿਰ ਵੀ ਵੀਰ ਭਰਾ ਨੂੰ ਕਿਸੇ ਨੂੰ ਸਮਝਾਉਣ ਦੇ ਤੌਰ ਤੇ ਨਾ ਜੇ ਉਧਰ ਵੀ ਮਹੀਂ ਮੰਨੀਏ ਤਾਂ 60-65 ਹਜ਼ਾਰ ਦੀ ਜਿੱਡਾ ਵੱਡਾ ਵਜਨ ਆ।
ਅੱਛਾ ਜੀ, ਹਾਂਜੀ ਹਾਂਜੀ।
ਪਰ ਆਪਾਂ ਲਾਲਚ ਨਹੀਂ ਕਰਨਾ, ਇੱਕੋ ਹੀ ਗੱਲ ਕਰਨੀ ਹੈ, ਕਿਸੇ ਨੂੰ ਸਾਂਭਣ ਵਾਲੇ ਨੂੰ ਦੇਣੀ ਹੈ। ਕੋਈ ਵੀਰ ਭਰਾ ਗੱਲ ਕਰੂਗਾ ਨਾ ਮਹੀਂ ਦੇ, ਰੁਪਈਆ ਵੀਰ ਜੀ 3 ਲੱਖ ਤੋਂ ਤਾਂ ਵੱਟੂ ਇੱਥੇ ਮੇਰੇ ਕੋਲ ਭਾਵੇਂ ਲਿਖ ਕੇ ਲੈ ਜੇ ਮਹੀਂ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ ਮੌਕੇ ਤੇ ਜਿਹੜਾ?
ਤੇ ਇਸ ਟਾਈਮ ਤੇ ਵੀਰ ਜੀ ਹਾਂ ਨਾ ਯਸ ਨੋ ਹੀ ਆਏ ਨੇ ਜਿਹੜੀ ਉਹ ਆਪਾਂ 55,000 ਦੀ ਦੇਣੀ ਆ, 54 ਵਾਲਾ ਵੀਰ ਭਰਾ ਫੋਨ ਨਾ ਲਾਵੇ, 200 ਰੁਪਈਆ ਛੋਟ ਹੀ ਕਰਨੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 55,000 ਚੋਂ 200 ਰੁਪਇਆ ਛੋੜ ਤੇ ਕੱਦ ਕਾਠ ਬਹੁਤ ਹੀ ਤਕੜਾ ਵਾ। ਕਰੋ ਚੈੱਕ ਬਾਕੀ ਥਣ ਲੇਵਾ।
ਬਿਲਕੁਲ ਨਾਰਮਲ ਰੇਟ ਆ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਅੱਛਾ ਜੀ,
ਅਜੇ ਮੰਨ ਲਓ ਵੀ ਇਹਦੇ ਥੱਲੇ 7 ਹੋ ਜੇ, 6 ਹੋ ਜੇ, ਇਸ ਟਾਈਮ ਤੇ ਦੁੱਧ ਦਿੰਦਾ ਹੀ ਆ। ਤੇ 7 ਮਹੀਨਿਆਂ ਨੂੰ ਗਾਂਹ ਪਹੁੰਚ ਚੱਲੀ ਆ।
ਅੱਛਾ ਜੀ,
6.5 ਮਹੀਨੇ ਹੋ ਗਏ, ਸੱਤਵਾਂ ਜਾਣ ਦਿਆ ਇਹਨੂੰ।
ਠੀਕ ਹੈ, ਠੀਕ। ਅੱਛਾ ਜੀ,
ਤੇ ਚੈੱਕ ਕੋਲ ਖਲੋ ਕੇ ਆਪਾਂ ਚੈੱਕ ਕਰਵਾ ਕੇ ਬਾਈ ਕੋਲੋਂ ਲਿਆਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਖੋਲਿਓ ਬਾਈ ਜੀ ਇਹਨੂੰ ਫਿਰ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਆ ਤਾਂ ਵੀਰ ਖੋਲੀ
ਨਹੀਂ, ਪੰਮਾ।
ਪੰਮਾ ਕੇ ਧਰਮਾ।
ਧਰਮਾ ਦੂਜੇ ਦਾ ਨਾਂ ਹੈ, ਪੰਮਾ ਇਹਦਾ ਨਾਂ।
ਇਹ ਤੇ ਬੜੇ ਨਾਂ ਆ, ਚਲੋ ਤੁਸੀਂ ਖੋਲ ਕੇ ਵਿਖਾਓ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ। ਤੇ ਬਾਈ ਸੱਜਰ ਦਾ ਕਿੰਨਾ ਕੁ ਰਿਕਾਰਡ ਇਹਦਾ ਫਿਰ?
ਇਹਨੇ ਵੀਰ ਜੀ ਦੁੱਧ ਉਹ ਕਹਿੰਦੇ ਵੀ 14 ਕੁ ਲੀਟਰ ਅਸੀਂ ਚੋਂਦੇ ਰਹੇ ਆ। ਬਾਕੀ ਥਣ ਲੇਵਾ ਵੇਖ ਕੇ ਵੇਖੋ ਵੀਰ ਭਰਾਵਾਂ ਨੇ ਆਪੇ ਅੰਦਾਜ਼ਾ ਲਾ ਲੈਣਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਐਨ ਸਿੰਗਲ ਹੱਡੀ ਆ ਗਈ ਆ ਤੇ ਕਰੋ ਚੈੱਕ।
ਵੱਡੀ ਆ ਮਹੀਂ, ਕੱਦ ਵਜਨ ਦੀ ਪੂਰੀ ਫੁੱਲ ਆ।
ਬਾਕੀ ਥਣ ਭਾਂਡਾ ਬਹੁਤ ਚੰਗਾ ਲੱਗਾ। ਤੇ ਇਸ ਟਾਈਮ ਜਿਹੜੀ 7 ਮਹੀਨਿਆਂ ਦੀ ਬਾਈ?
ਹਾਂਜੀ, ਸੱਤਵਾਂ ਜਾਣਦੇ ਆ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸੱਤਵਾਂ ਜਿਹੜਾ ਮਹੀਨਾ ਜਾਣ ਦਿਆ ਇਹਨੂੰ, ਤੇ ਇਸ ਟਾਈਮ ਜਿਹੜਾ ਮੌਕੇ ਤੇ 7-8 ਲੀਟਰ ਦੀ ਦੁੱਧ ਤਿਆਰ।
ਨਹੀਂ, 7-8 ਲੀਟਰ, 6 ਦੀ ਵੀਰ ਜੀ ਗਾਰੰਟੀ ਦੇਣੀ ਆਪਾਂ। ਹੈਗਾ 7 ਆ, ਆਪਾਂ 6 ਦੀ ਗਾਰੰਟੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, 6 ਲੀਟਰ ਦੀ ਫੁੱਲ ਗਰੰਟੀ ਆ।
ਹਾਂਜੀ, ਪਾਣੀ ਪੀਣਾ ਮੱਝ ਨੇ,
ਪਾਣੀ ਸਾਰੀਆਂ ਮਈਆਂ ਨੇ ਪੀਣਾ।
ਤੇ ਚਲੋ ਕੋਈ ਗੱਲ ਨਹੀਂ, ਲਾ ਦਿਓ ਬਾਅਦ ਚ।
ਬਾਅਦ ਚ ਢਾ ਦੇਣੀ ਆ ਕੋਈ ਨਹੀਂ।
ਲਓ ਬਾਈ ਜੀ, ਕਰੋ ਚੈੱਕ, ਕੱਦ ਵਜਨ ਬਹੁਤ ਹੀ ਚੰਗਾ ਵਾ ਤੇ ਸੱਜਰ ਦਾ ਵੀ ਮਿਲਕ ਰਿਕਾਰਡ ਬਹੁਤ ਹੀ ਚੰਗਾ, 14 ਲੀਟਰ ਬਾਈ ਹੁਣੀ ਦੱਸਦੇ ਆ। ਤੇ ਬਾਕੀ ਥਣਾਂ ਦਾ ਸਾਈਜ਼ ਆ ਵੀ ਲਾਗੇ ਤੋਂ ਚੈੱਕ ਕਰਾਉਣੇ ਆ, ਗਿੱਟ ਗਿੱਟ ਤੇ ਥਣ ਜਾਣ ਦਿਆ ਵਾ। ਤੇ ਕਰੋ ਚੈੱਕ ਜੀ ਲਾਗੇ ਤੋਂ। ਇਹਦਾ ਮੁੱਲ ਬਾਈ ਫਿਰ ਕੀ ਕਰਨਾ?
ਇਹਦਾ ਵੀਰ ਜੀ ਮੁੱਲ ਜਦੋਂ ਪਿੰਡਾਂ 'ਚ ਫਿਰੀਦਾ ਜੇ ਨਾ, ਇਹ ਉਦਾਂ ਮੈਂ ਪੂਰਾ ਦਿਨ ਸਵੇਰੇ 6 ਵਜੇ ਤੋਂ ਲੈ ਕੇ ਤੇ ਸ਼ਾਮਾਂ ਦੇ 6 ਵਜੇ ਤੱਕ ਇਹੋ ਹੀ ਮਹੀਂ ਲਈ ਜੇ।
ਹਾਂਜੀ, ਅੱਛਾ ਜੀ, ਕੋਈ।
ਇੰਨੇ ਪਿੰਡ ਫਿਰੇ ਆ ਤੇ ਮਹੀਂ ਨਹੀਂ ਬਾਹਰ ਲੱਭੀ ਕੋਈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੁੱਲ ਤੇ ਬੜੇ ਹੁਣ ਬਾਹਰ ਤਿੱਖੇ ਹੋ ਗਏ ਜੇ, ਤੇ ਪੂਰੇ ਜਾਨ ਨਾਲ ਮਾਲ ਲੈਣਾ ਪੈਂਦਾ।
ਅੱਛਾ ਜੀ,
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, ਇਹ ਲਾਸਟ ਮਹੀਂ ਦੇ ਦਈਏ ਆਪਾਂ, ਹਾਂ ਨਹੀਂ ਆ ਨਾ ਜਿਹੜੀ 75 ਦੀ ਦੇ ਦਈਏ, ਕਰ ਦਈਏ ਮਾਨਤਾਨ ਕੋਈ।
ਠੀਕ ਹੈ, ਠੀਕ ਹੈ ਜੀ। 75 ਦੀ ਕਰ ਦੋ ਮਾਨ ਤਾਂ ਥੋੜਾ ਪਤਾ ਜਿਹਾ ਹੈਗੀ ਕਸਰ ਤੇ।
ਇਹਦਾ ਵੀਰ ਜੀ 70,000 ਰੁਪਈਆ ਛੱਡ ਦਾਂਗੇ।
ਲਓ ਬਾਈ ਜੀ, 70,000 ਚੋਂ 1000 ਰੁਪਈਆ ਬਾਈ ਕਹਿੰਦਾ ਵੀ ਛੱਡ ਦਾਂ।
ਹਾਂਜੀ, ਤੇ 200 ਰੁਪਈਆ ਫਿਰ ਵੀ ਛੋਟ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਵੀ 69,000 ਚੋਂ ਵੀ 200 ਰੁਪਈਆ ਛੋੜ।
ਹਾਂਜੀ, 200 ਰੁਪਈਆ ਛੋਟ ਕਰਾਂਗੇ, 200 ਨਹੀਂ, 200 ਨਹੀਂ ਆਪਾਂ ਛੱਡਣਾ।
ਤੇ ਆ ਜਾਓ ਬਾਈ ਚੌਥੇ ਨੰਬਰ ਤੇ। ਬਾਈ ਦੱਸਿਓ ਆਹ ਝੋਟੀ ਬਾਰੇ।
ਇਹਦਾ ਤੇ ਵੀਰ ਜੀ ਪੁੱਛਣ ਦੀ ਤੇ ਦੱਸਣ ਦੀ ਮੇਰੇ ਖਿਆਲ ਨਾਲ ਲੋੜ ਹੀ ਨਹੀਂ ਪੈਣੀ, ਤੇ ਆਪਾਂ ਖੋਲ ਕੇ ਵਿਖਾਈਏ ਤੇ ਆਪੇ ਪਤਾ ਲੱਗ ਜਾਣਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹੋ ਜਿਹਾ ਤਾਂ ਹੁਣ ਵੀਰ ਜੀ ਏਡੀਆਂ ਝੋਟੀਆਂ ਦਾ ਨਾ ਮੰਡੀ ਦੇ ਵਿੱਚ ਕਿਸੇ ਨੇ 5 ਮੰਗਣਾ ਤੇ ਕਿਸੇ ਨੇ 7 ਤੇ ਕਿਸੇ ਨੇ 10, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਅੱਛਾ ਜੀ, ਹਾਂਜੀ,
ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੇ ਦੇਣੀ ਆ। ਇਹਦੇ ਵੀਰ ਜੀ ਮਈ ਦੇ ਦਿਨ ਪੂਰੇ ਹੋਣੇ ਜੇ 20 ਤਰੀਕ ਨੂੰ।
ਠੀਕ ਹੈ, ਠੀਕ। ਅੱਛਾ ਜੀ,
ਹਾਂਜੀ, ਤੇ ਉੱਤੇ ਲੈ ਜੇ ਕੋਈ ਕਰਮਾਂ ਵਾਲੀ, ਮੰਨ ਲਓ 5 ਲੈ ਜੇ, 7 ਲੈ ਜੇ, ਕਿਉਂਕਿ ਮਈ ਜਾਨ ਚ ਆ ਪੂਰੀ ਝੋਟੀ।
ਅੱਛਾ ਜੀ, ਅੱਛਾ ਜੀ,
ਤੇ ਇਹ ਪਹਿਲੇ ਸੂਏ ਵੀਰ ਜੀ ਉਧਰੋਂ ਆਈ ਸੀ ਹਰਿਆਣਿਓਂ, ਇਹਨੇ ਦਿੱਤਾ ਸੀ 17 ਲੀਟਰ ਦੁੱਧ।
ਅੱਛਾ ਜੀ,
ਐਰਕੀ ਝੋਟੀ ਕੋਲ ਮੰਨ ਲਓ ਵੀ 18-19 ਕਿਲੋ ਦੀ ਉਮੀਦ ਆ ਝੋਟੀ ਦੇ, ਪਰ ਥਣ ਭਾਂਡਾ ਦੱਸਦਾ ਵੀ ਆ ਝੋਟੀ ਦੁੱਧ ਦਊਗੀ।
ਠੀਕ ਹੈ, ਠੀਕ ਹੈ।
ਇਹ ਆਪਣੇ ਰਿਸ਼ਤੇਦਾਰਾਂ ਕੋਲ ਲਈ ਆ, ਆਪ ਹੀ ਝੋਟੀ ਹਿਸਾਬ ਨਾਲ ਉਹਨਾਂ ਨੂੰ ਪਿਛਲੇ ਸੂਏ ਮੰਨ ਲਓ ਪਹਿਲੇ ਸੂਏ ਦਵਾਈ ਸੀ ਆਪਾਂ, ਉਧਰੋਂ ਨਾਲ ਗਿਆ ਮੈਨੂੰ ਖੜਿਆ ਸੀ ਉਹਨਾਂ ਨੇ।
ਲਓ ਬਾਈ ਜੀ, ਹਰਿਆਣੇ ਦੀ ਝੋਟੀ। ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਤੇ ਖੋਲ ਕੇ ਵਿਖਾਓ ਆਪਾਂ।
ਤੇ ਕੱਦ ਕਾਠ ਸੱਜਣੋ ਬਹੁਤ ਹੀ ਤਗੜਾ ਵਾ ਝੋਟੀ ਦਾ। ਤੇ ਦੂਜੇ ਸੂਏ ਨੂੰ ਗਾਂ ਗੱਭਣ ਆ, ਬਿਲਕੁਲ ਤਿਆਰ ਆ।
ਇਹ ਪਹਿਲਣ ਵੀਰ ਜੀ ਉਧਰੋਂ ਆਪਾਂ ਦਵਾ ਕੇ ਲਿਆਂਦੀ, 2.10 ਦੀ ਦਵਾ ਕੇ ਲਿਆਂਦੀ ਸੀ।
ਤੇ ਪਹਿਲਾਂ ਨੇ 16-17 ਕਿਲੋ ਇਹਨੇ ਦੁੱਧ ਭਰਤਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਫੇਸ ਕੁਆਲਿਟੀ ਚੈੱਕ ਤੇ ਸਿੰਗ ਸੁੰਗ ਐਨ ਨਿਗਾ ਨਿਗਾ ਜਿਹਾ ਸਿੰਗ ਲੱਗਾ ਵਾ।
ਮੈਂ ਨਾ ਵੀਰ ਜੀ ਉਂਗਲ ਨਹੀਂ ਕਰਨ ਦਿੰਦੀ ਝੋਟੀ ਕਿਸੇ ਨੂੰ।
ਕਰੋ ਜੀ ਚੈੱਕ। ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਤੇ।
ਤੇ ਜਿੱਦਣ ਕਰਮਾਂ ਵਾਲੀ ਥੱਲਿਓਂ ਜਿੱਦਣ ਪੂਰੇ ਦਿਨਾਂ ਦੇ ਆ ਗਈ ਨਾ ਝੋਟੀ, ਤੇ ਪੰਜ ਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ, ਕੱਦ ਕੁੱਦ ਵਿੱਚ ਕੋਈ ਸ਼ੱਕ ਨਹੀਂ, ਐਨ ਤਗੜੇ ਕੱਦ ਕਾਠ ਵਾਲੀ ਆ। ਤੇ ਦੂਜਾ ਸੂਆ ਇਹਨੇ ਸੂਣਾ ਹੁਣ ਤੇ।
ਮੈਂ ਨਾ ਨਗੀਨਾ ਵੀਰ ਜੀ, ਜਿਹਨੂੰ ਡਾਇਮੰਡ ਪੀਸ ਕਹਿ ਦਿੰਦੇ, ਉਹ ਚੀਜ਼ ਆ ਕੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਿਓਰ ਮੋਹਰਾ ਨਸਲ ਦੀ
ਜੇ ਕੋਈ ਵੀਰ ਭਰਾ ਮੰਨ ਲਓ ਖੜੂਗਾ ਤੇ
ਆ ਫੜੀ ਝੋਟੀ ਆਪ।
ਜਿਹਨੂੰ ਆਪਾਂ ਕਹਿ ਦਾਂਗੇ। ਲਓ ਬਾਈ ਜੀ, ਕਰੋ, ਥੋੜਾ ਜਿਹਾ ਡਰ ਗਈ ਸਾਡੇ ਕੋਲੋਂ। ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਉਹ ਡੰਗਰ ਆ।
ਲਓ ਬਾਈ ਜੀ, ਐ ਪਤਲੇ ਚੰਮ ਵਾਲੀ ਦਾ ਨਾਲਾਂ ਨੂਲਾਂ ਸਾਰੇ ਚੰਮ ਤੇ ਦਿਖਣ ਡੀਆਂ ਵਾ।
ਮਾਹੌਲ ਦਾ ਵੀਰ ਜੀ ਫਰਕ ਹੋ ਜਾਂਦਾ ਇੱਥੇ, ਤੁਹਾਨੂੰ ਪਤਾ ਡਰ ਜਾਂਦਾ ਡੰਗਰ ਕਿਸੇ ਵੇਲੇ।
ਲਓ ਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਥਣ ਭਾਂਡਾ। ਜੇ ਦਿਨ ਲੈ ਜੂਗੀ 10 12 ਹੋਰ
ਅਜੇ ਲੈ ਜਾਣੇ ਵੀਰ ਜੀ, ਬਹੁਤ ਬਣਨਾ ਝੋਟੀ ਨੇ ਤੇ।
ਤੇ ਬਾਕੀ ਬਣ ਬਣ ਕਮਲੀ ਹੋ ਜੂਗੀ। ਬਾਕੀ ਢਿੱਲਾ ਢੁੱਲਾ ਜਿਹੜੀਆਂ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਾ।
ਥਣ ਭਾਂਡਾ ਵਿਖਾ ਦਿਓ ਇੱਕ ਨੇ।
ਲਓ ਜੀ, ਕਰੋ ਚੈੱਕ। ਤੇ ਹਨੇਰਾ ਥੋੜਾ ਜਿਹਾ ਜ਼ਰੂਰ ਅੱਜ ਹੋ ਗਿਆ ਵਾ।
ਤੇ ਰਹਿਣ ਦੇ, ਕੋਈ ਨਹੀਂ।
ਕੋਈ ਗੱਲ
ਤੇ ਲੈਟ ਮਾੜੀ ਜਿਹੀ ਜਗਾ ਕੇ ਦਿਖਾ ਦੇਣੀ ਤੇ।
ਤਾਂ ਪਰੇ ਹੋ ਜਾ ਮਾੜਾ ਜਿਹਾ।
ਚੱਲ ਕੋਈ ਗੱਲ ਨੀ। ਬਾਈ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਆਪਾਂ ਵੀ ਮੰਡੀਆਂ ਦਾ ਹੀ ਕਰ ਲਈਏ, ਮੰਗ ਲਈਏ 7 ਲੱਖ ਰੁਪਈਆ। ਹਾਂਜੀ,
ਨਹੀਂ, ਆਪਾਂ ਫਿਰ ਫਰਕ ਕੀ ਰਾਏ ਨਾ।
ਆਪਾਂ ਜਾਇਜ਼ ਕਰ ਲਈਏ, ਡਰਦੀ ਤੁਹਾਡੇ ਤੋਂ।
ਹਾਂਜੀ।
ਤੇ ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਭਾਵੇਂ ਤੁਸੀਂ 3 ਕਰਾ ਲਓ, 2.5 ਕਰਾ ਲਓ, ਇੱਕੋ ਹੀ ਇਸ ਟਾਈਮ ਤੇ ਮੰਨ ਲਓ ਵੀ ਤਿਆਰ ਦਾ ਮੁੱਲ ਹੋਰ ਹੋ ਜਾਊਗਾ ਸੂਣ ਤੋਂ ਬਾਅਦ, ਫਿਰ ਤੇ ਆਪਾਂ ਆਪਣੀ ਮਰਜ਼ੀ ਨਾਲ ਵੇਚਾਂਗੇ ਝੋਟੀ।
ਅੱਛਾ ਜੀ। ਅੱਛਾ ਜੀ।
ਇਸ ਟਾਈਮ ਤੇ ਵੀਰ ਜੀ ਮੁੱਲ ਜੋ ਮਰਜ਼ੀ, 1.80 ਦੀ ਝੋਟੀ ਦਵਾਂਗੇ, 200 ਰੁਪਈਆ ਛੋਟ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 1,80,000 ਦੀ। ਤੇ ਬਾਕੀ ਜੇ ਕਿਸੇ ਵੀਰ ਤੁਹਾਡੇ ਤਿਆਰ ਹੋਈ ਲੈਣੀ ਤੇ ਉਹਦਾ ਮੁੱਲ ਫਿਰ ਉਸ ਹਿਸਾਬ ਨਾਲ ਬਾਈ ਹੁਣੀ ਕਹਿੰਦੇ ਕਿ ਕਰਾਂਗੇ।
ਉਹ ਹਿਸਾਬ ਨਾਲ ਹੋਊਗਾ ਵੀਰ ਜੀ, ਉਹ ਹਿਸਾਬ ਨਾਲ ਹੋਊਗਾ ਜੀ।
ਤੇ ਬਾਕੀ 18 19 ਲੀਟਰ ਜਿਹੜਾ ਦੁੱਧ ਇਹਦੇ ਭਰੀ ਜਾਊਗੀ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ।
ਮੈਂ ਤਾਂ ਵੀਰ ਜੀ ਪਹਿਲੇ ਸੂਏ ਨੇ 16-17 ਲੀਟਰ ਦਿੱਤਾ, ਇਹ 18-19 ਲੀਟਰ ਤੇ ਮਾਮੂਲੀ ਗੱਲ ਹੈ ਕੀ ਇਹਦਾ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ, ਕਰੋ ਦਰਸ਼ਨ, ਤੁਹਾਨੂੰ ਐਂਡ ਤੇ ਇੱਕ ਨੀਲੀ ਰਾਵੀ ਦਾ ਨਗੀਨਾ ਦਿਖਾਉਂਦੇ ਆ। ਦੱਸਿਓ ਬਾਈ ਇਹਦੇ ਬਾਰੇ।
ਇਹਦਾ ਤੇ ਵੀਰ ਜੀ ਮੁੱਲ ਹੀ ਕੋਈ ਨਹੀਂ ਜੀ, ਇਹ ਵੀ ਉਹ ਗੱਲ ਹੈ 2.5-3 ਲੱਖ ਰੁਪਏ ਦੀ ਝੋਟੀ ਜੇ।
ਅੱਛਾ ਜੀ। ਅੱਛਾ ਜੀ।
ਤੇ ਲਿਆਂਦੀ ਤੇ ਮੈਂ ਵੈਸੇ ਘਰ ਵਾਸਤੇ ਆ, ਇੱਕ ਇਹਨਾਂ ਚੋਂ ਵੇਚ ਦੇਣੀ, ਇੱਕ ਮੇਰੇ ਕੋਲ ਨੀਲੀ ਰਾਵੀ ਦੀ ਹੈਗੀ ਆ ਟੇਢੇ ਕੱਟ ਵਾਲੀ, ਜਾਂ ਉਹ ਵੇਚ ਦਾਂਗੇ ਜਾਂ ਇਹ ਦੋਵੇਂ ਅੱਜ ਪਾ ਦਿੰਦੇ ਵੀਡੀਓ 'ਚ ਆਪਾਂ।
ਅੱਛਾ ਜੀ। ਅੱਛਾ ਜੀ।
ਤੇ ਇਹ ਵੀਰ ਜੀ 3.5 ਮਹੀਨਿਆਂ ਦੀ ਗੱਭਣ ਆ, 10 ਲੀਟਰ ਦੁੱਧ ਆ।
ਅੱਛਾ ਜੀ।
ਤੇ ਦੂਜੇ ਸੂਏ ਨੂੰ ਮੰਨ ਲਓ ਵੀ ਗੱਭਣ ਗਾਂ, ਅਜੇ ਵੀ ਛਿੱਗੀ ਦੰਦੀ ਖਲੋਤੀ ਆ, ਚੌਗੀ ਪਹਿਲਣ ਸੂਈ ਆ।
ਅੱਛਾ ਜੀ।
ਹਾਂਜੀ, ਤੇ ਅਜੇ ਛਿੱਗੀ ਦੰਦੀ ਖਲੋਤੀ ਆ ਝੋਟੀ ਦੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਤਕੜਾ ਵਾ
ਬਹੁਤ ਜ਼ਿਆਦੀ ਵੀਰ ਜੀ,
ਡਿਟੇਲ
ਤੇ
2.5-3 ਲੱਖ ਰੁਪਏ ਦੀ ਝੋਟੀ ਆ ਘੱਟ ਤੋਂ ਘੱਟ ਇਹ। 3.5 ਮਹੀਨਿਆਂ ਦੀ ਗੱਭਣ ਤੇ 10 ਲੀਟਰ ਦੁੱਧ।
ਸਿੰਗਲ ਹੱਡੀ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਬਾਕੀ ਫੇਸ ਕੁਆਲਿਟੀ ਵਿਖਾਓ ਤੁਸੀਂ।
ਬਾਕੀ ਫੇਸ ਕੁਆਲਿਟੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ 3.5 ਮਹੀਨਿਆਂ ਦੀ ਚੈੱਕ ਪਾਸ ਤੇ 10 ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਬਈ ਸੱਜਰ ਨੇ ਕਿੰਨਾ ਭਰਿਆ ਫਿਰ?
ਸੱਜਣ ਨੇ ਵੀ ਜੀ ਇਹਨੇ ਪਹਿਲਣ ਨਹੀਂ ਦੁੱਧ 14 ਕਿਲੋ ਭਰਿਆ ਜੀ, ਹੁਣ ਗਾਂ ਦੂਜੇ ਨੂੰ ਗੱਭਣ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਪਹਿਲੇ ਸੂਏ ਹੀ ਇਹਨੇ ਦੁੱਧ ਜਿਹੜਾ 14 ਲੀਟਰ ਦਿੱਤਾ ਵਾ।
ਆਉਣ ਲੈ ਮੜੇ ਜੀ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਹੀ ਕਵਰ ਕਰਦੀਆਂ। ਤੇ ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ।
ਮੈਂ ਨਾ ਜਿੱਦਣ ਵੀਰ ਜੀ ਦੂਜੇ ਸੂਏ ਨੂੰ ਝੋਟੀ 2.5 ਲੱਖ ਰੁਪਏ ਦੀ ਜਿੱਥੇ ਮਰਜ਼ੀ ਲਲਕਾਰ ਕੇ ਕੋਈ ਵੀਰ ਭਰਾ ਵੇਚ ਲੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਈ ਸ਼ੱਕ ਨਹੀਂ ਤੇ ਐਨ ਸਿੰਗਲ ਹੱਡੀ ਆ ਤੇ ਥਣ ਥੁਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ। ਕਰੋ ਚੈੱਕ ਲਾਗੇ ਤੋਂ। 14 ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ ਤੇ ਇਸ ਟਾਈਮ ਜਿਹੜੀ ਹੈਗੀ 3.5 ਮਹੀਨਿਆਂ ਦੀ ਚੈੱਕ ਪਾਸ ਤੇ 10 ਲੀਟਰ ਦੁੱਧ ਬਿਲਕੁਲ ਤਿਆਰ ਆ।
ਹਾਂਜੀ।
ਬਾਈ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਅੱਜ ਦੇ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਆ, ਤੇ ਚਲੋ ਆਪਾਂ ਜਾਇਜ਼ ਹੀ ਦੇ ਦੇਣੀ ਆ। ਗਾਂ ਤੇ ਅਗਲੇ ਸੂਏ ਨੂੰ ਜਿੰਨੇ ਮਰਜ਼ੀ ਬੱਤੀ ਚੱਲ ਗਈ ਜੇ।
ਅੱਛਾ ਜੀ। ਲਾਈਟ ਜਗਾ
ਚਲੋ ਚਲੋ।
ਲਓ ਜੀ, ਲਾਈਟ ਜਿਹੜੀ ਫਿਰ ਚੱਲ ਗਈ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਵੀ ਲਾਈਟ ਲੂਟ ਦਾ ਥੋੜਾ ਜਿਹਾ।
ਚਲੋ ਕੋਈ ਗੱਲ ਨਹੀਂ, ਆਪਣੀ ਵਿਖਾਈ ਗਈ ਆ ਤੁਰ ਕੇ।
ਹਾਂਜੀ।
ਤੇ ਰੇਟ ਵੀਰ ਜੀ ਇਹਦਾ ਜੋ ਮਰਜ਼ੀ ਕਰੀਏ, ਭਾਵੇਂ 1.5 ਕਰਾ ਲਓ, ਭਾਵੇਂ 1.30 ਕਰਾ ਲਓ। ਇਹ ਲਾਸਟ ਹਾਂ ਨਾ ਹੀ ਆ ਨਾ ਜਿਹੜੀ ਇਸ ਟਾਈਮ ਤੇ 1.15 ਦੀ ਵੀਰ ਜੀ ਦੇਣੀ ਆ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 1,15,000 ਦੀ।
ਇਹ 200 ਰੁਪਈਆ ਛੋੜ ਹੀ ਕਰਤੀ।
ਮੱਝ ਵੱਲ ਨੂੰ ਮਾਰੀ ਫੋਨ।
ਹਾਂਜੀ, ਆਹ ਵੇਖੋ।
ਲਓ ਬਾਈ ਜੀ, ਕਰੋ ਚੈੱਕ। ਤੇ ਲਾਈਟ ਜਿਹੜੀ ਥੋੜੀ ਜਿਹੀ ਬੰਦ ਹੋ ਗਈ, ਇਸ ਕਰਕੇ ਤਾਂ ਆਪਾਂ ਲਾਈਟ ਫੋਨ ਦੀਆਂ ਲਾਈਟਾਂ ਜਗਾਈਆਂ ਵਾ। ਤੇ 1,15,000 ਚੋਂ 200 ਰੁਪਏ ਬਾਈ।
ਤੇ ਕੋਈ ਨਹੀਂ ਵੀਰ ਜੀ, 10 ਕੁ ਮਿੰਟ ਮੰਨ ਲਓ ਵੀ ਤੁਸੀਂ ਬੰਦ ਕਰ ਲਓ। ਹਾਂਜੀ, 1.15 ਦੇ 200 ਰੁਪਈਆ ਛੋੜ। 10 ਕੁ ਮਿੰਟ ਬੰਦ ਕਰ ਲਓ, ਆਪਾਂ ਦੂਜੀ ਝੋਟੀ ਵੀ ਵਿਖਾਉਣੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਲਾਈਟ ਆ ਜਾਂਦੀ 2-4 ਮਿੰਟਾਂ 'ਚ।
ਠੀਕ ਹੈ, ਠੀਕ ਹੈ ਜੀ।
ਚੱਲ।
ਲਓ ਜੀ, ਐਂਡ ਤੇ ਇੱਕ ਹੋਰ ਤੁਹਾਨੂੰ ਆਪਾਂ ਝੋਟੀ ਦਿਖਾਉਂਦੇ ਆ।
ਹਾਂਜੀ, ਇਹ ਵੀਰ ਜੀ ਆਪਾਂ ਘਰ ਵਾਸਤੇ ਮੰਨ ਲਓ ਵੀ ਰੱਖੀ ਹੈ ਝੋਟੀ, ਫਿਰ ਜੇ ਇਹ ਵੀ ਕਿਸੇ ਵੀਰ ਭਰਾ ਦੇ ਪਸੰਦ ਹੁੰਦੀ ਫਿਰ ਆਪਾਂ ਉਹ ਰੱਖ ਲਾਂਗੇ ਘਰੇ।
ਦੱਸਿਓ ਬਾਈ ਜੀ ਡਿਟੇਲ। ਅੱਛਾ ਜੀ।
ਤੇ ਨੀਲੀ ਰਾਵੀ ਦੀ ਰਹਿਣ ਦੇ, ਖੋਲੀ ਨਾ ਇਹਨੂੰ, ਇਸ ਤਰ੍ਹਾਂ ਵਿਖਾ ਦਿੰਦੇ ਆਪਾਂ। ਖੋਲੀ ਨਾ, ਖੋਲੀ ਨਾ, ਪਿੱਛੇ ਹੋ ਜਾ, ਮਾੜਾ ਜਿਹਾ ਵਿਖਾ ਦਈਏ।
ਠੀਕ ਹੈ, ਠੀਕ ਹੈ ਜੀ। ਖੋਲਿਓ ਨਾ, ਚਲੋ ਰਹਿਣ ਦਿਓ ਬਾਈ।
ਇੱਧਰ ਦੇਖ ਲਓ ਵੀਰ ਜੀ, ਟੇਢਾ ਕੱਟ ਜੇ, ਸਿੰਗ 'ਚ ਵੀ ਨਿਸ਼ਾਨ ਆ, ਹਰ ਇੱਕ ਨਿਸ਼ਾਨੀ ਮੰਨ ਲਓ ਵੀ ਲੱਤਾਂ ਤੇ ਸਾਰ ਥਣ ਵੀ ਇੱਕ ਚਿੱਟਾ ਗੁਲਾਬੀ ਆ ਤੇ ਹਰ ਇੱਕ ਨਿਸ਼ਾਨੀ ਹੈਗੇ ਆ।
ਤੇ ਅੱਛਾ ਜੀ। ਅੱਛਾ ਜੀ।
ਇਹਨੂੰ ਵੀਰ ਜੀ ਬਣੀ ਨੂੰ ਇੱਥੇ ਮੈਂ ਤਰੀਕ ਲਿਖੀ ਸੀ ਤੀਜੇ ਮਹੀਨੇ ਦੀ 15 ਤਰੀਕ ਆਹ ਵੇਖੋ ਲਿਖੀ ਸੀ ਕੰਧ ਤੇ ਮੈਂ ਇਹਨੂੰ ਮੰਨ ਲਓ ਟੀਕਾ ਭਰਾਏ ਨੂੰ ਇੰਨਾ ਟਾਈਮ ਹੋ ਗਿਆ ਜੇ।
ਲਓ ਬਾਈ ਜੀ, ਕਰੋ ਚੈੱਕ, ਟੇਢਾ ਕੱਦ ਤੇ ਮਣਕੀ ਅੱਖ ਆ ਗਈ ਆ। ਅੱਛਾ ਜੀ। ਠੀਕ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਤੀਜੇ ਮਹੀਨੇ ਦੀ 15 ਤਰੀਕ ਬਾਈ ਨੇ ਨੋਟ ਕੀਤੀ ਆ।
ਹਾਂਜੀ ਹਾਂਜੀ, ਇਹਨੂੰ ਵੀਰ ਜੀ ਟੀਕਾ ਭਰਿਆ ਜੇ, ਜੇ ਵੀਰ ਭਰਾ ਦੇ ਨਿਕਲ ਆਵੇ ਤੇ ਨਿਕਲ ਆਉਣੀ ਆ, ਝੋਟੀ ਖਲੋ ਗਈ ਆ 100%।
ਅੱਛਾ ਜੀ।
ਤੇ ਇਹਦਾ ਵੀਰ ਜੀ ਰੇਟ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਪੂਰੇ ਵੱਡੇ ਕੱਦ ਵਜਨ ਵਾਲੀ ਆ ਝੋਟੀ।
ਲਓ ਬਾਈ ਜੀ, ਜੇ ਕਿਸੇ ਵੀਰ ਭਰਾ ਦੇ ਇਹ ਫਿੱਟ ਆਉਂਦੀ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂਜੀ ਹਾਂਜੀ, ਪੂਰੇ ਵੱਡੇ ਕੱਦ ਦੀ ਆ, ਚੰਗੀ ਝੋਟੀ ਬਣਨ ਵਾਲੀ ਹੈਗੇ।
ਤੇ ਬਾਕੀ ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਾਕੀ ਨਿਸ਼ਾਨੀਆਂ ਸਹੂਲਤਾਂ ਕੀ ਆ ਗਈਆਂ ਜੇ।
ਹਾਂਜੀ ਹਾਂਜੀ, ਹਰ ਇੱਕ ਨਿਸ਼ਾਨੀਆਂ ਵੀਰ ਜੀ
ਕਰੋ ਜੀ ਚੈੱਕ।
ਸਾਰੀਆਂ ਸਾਰੀਆਂ,
ਤੇ ਥਣ ਗੁੱਲ ਵੀ ਬਹੁਤ ਚੰਗਾ ਲੱਗਾ ਵਾ, ਬਾਕੀ ਥੋੜਾ ਜਿਹਾ ਹਨੇਰਾ।
ਹਰ ਇੱਕ ਨਿਸ਼ਾਨੀ ਵੀਰ ਜੀ, ਸਿੰਗਾਂ ਤੱਕ ਨਿਸ਼ਾਨੀ ਹੈਗੀ ਆ ਤੇ ਸਿੰਘ ਵੀ ਗੁਲਾਬੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਕਰੋ ਬਾਈ ਸ਼ੇਰੇ ਦੇ ਨਾਲ ਕੰਟੈਕਟ। ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ।
ਤੇ ਇੱਕ ਵੀਰ ਜੀ ਆਪਣੇ ਕੋਲ ਨਾ ਦੂਜੇ ਬੱਕਰੀ ਦੇ ਬੱਚੇ ਆ ਤਿੰਨ, ਤੇ ਤਿੰਨਾਂ ਤਿੰਨਾਂ ਚੌਂ ਚੌਂ ਮਹੀਨਿਆਂ ਦੇ ਆ।
ਅੱਛਾ ਜੀ। ਅੱਛਾ ਜੀ।
ਤੇ ਇੱਕ ਪੱਠ ਆ ਆਪਣੇ ਕੋਲ 3 ਮਹੀਨੇ ਦੀ ਗੱਭਣ ਆ, ਮੰਨ ਲਓ ਲਾਏ ਪਏ ਹੀ ਆ।
ਅੱਛਾ ਜੀ।
ਇੱਕ ਨਾਲ ਮੰਨ ਲਓ ਵੀ ਵੱਡਾ ਬੱਕਰਾ ਵਾ, ਉਹ ਆਪਾਂ ਸੇਲ ਕਰਨੇ ਆ।
ਅੱਛਾ ਜੀ। ਅੱਛਾ ਜੀ।
ਤੇ ਕੋਈ ਵੀਰ ਭਰਾ ਨੂੰ ਚਾਹੀਦੇ ਹੋਣ ਤੇ 25 ਪੀਸ ਆਪਾਂ ਵੀਡੀਓ ਭੇਜ ਦਾਂਗੇ WhatsApp ਤੇ, ਤੇ ਕੋਈ ਵੀਰ ਭਰਾ ਮੇਰੇ ਨਾਲ ਫੋਨ ਕਰ ਲੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਪੰਜ ਨਗ ਜਿਹੜੇ ਆ ਬੱਕਰੀਆਂ ਦੇ ਬਾਈ ਦੇ ਕੋਲ ਹੈਗੇ ਆ ਅਵੇਲੇਬਲ ਆ। ਤੇ ਜਿਹੜੇ ਵੀਰ ਭਰਾ ਦੇ ਬੀਟਲ ਨਸਲ ਦੇ ਆ, ਠੀਕ ਹੈ ਜੀ।
ਸਾਰੇ ਬੀਟਲ।
ਹਾਂਜੀ, ਬੀਟਲ ਦੇ।
ਤੇ ਜਿਹੜੇ ਵੀਰ ਭਰਾ ਸ਼ੌਂਕ ਰੱਖਦੇ ਇਹੋ ਜਿਹੇ ਕੰਮ ਦੇ ਵਿੱਚ ਤੇ ਕਰੋ ਬਾਈ ਦੇ ਨਾਲ ਕੰਟੈਕਟ। ਤੇ ਬਾਈ ਜਿਹੜੀ ਵੀਡੀਓ ਵੱਖਰੀ ਤੁਹਾਨੂੰ ਬਣਾ ਕੇ WhatsApp ਤੇ ਪਾ ਦੂਗਾ ਤੇ ਕਰ ਲਿਓ ਤੁਸੀਂ ਚੈੱਕ। ਤੇ ਨਾ ਵੀ ਹੋਊਗਾ ਤੇ ਆਪਾਂ ਉਹ ਵੱਖਰੀ ਬਣਾ ਕੇ ਪਾ ਦਾਂਗੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਭਰਾਵਾਂ ਦਾ।
ਹਾਂਜੀ ਹਾਂਜੀ ਵੀਰ ਜੀ।